ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਪਿੰਡ ਰੜ੍ਹ ਦੇ ਵਿੱਚ ਬੈਠੇ ਹਾਂ। ਜੇ ਗੱਲ ਕਰੀਏ ਦੋਸਤੋ ਮੱਝਾਂ ਦੀ, ਗਾਵਾਂ ਦੀ, ਤਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਡਿਮਾਂਡ ਹੋਣ ਲੱਗ ਗਈ ਬਾਈ, ਕਿਉਂਕਿ ਪੰਜਾਬ ਦੇ ਜਿਹੜੇ ਪਹਿਲਾਂ ਲੋਕ ਸੀਗੇ ਉਹ ਕਿਤੇ ਨਾ ਕਿਤੇ ਕਿੱਤੇ ਦੇ ਵੱਲੋਂ ਨਾ ਮੁੱਖ ਮੋੜ ਰਹੇ ਸੀਗੇ, ਪਰ ਅੱਜ ਦੀ ਘੜੀ ਜੇ ਗੱਲ ਕਰੀਏ ਲੋਕ ਇਹਨਾਂ ਕੰਮਾਂ ਦੇ ਵੱਲ ਦੁਬਾਰਾ ਜਿਹੜਾ ਮੁੱਖ ਕਰ ਰਹੇ ਨੇ, ਦੁਬਾਰਾ ਇਹਨਾਂ ਕੰਮਾਂ ਦੇ ਵੱਲ ਮੁੜ ਰਹੇ ਨੇ ਜਿਹੜੇ ਆਪਣੇ ਬਜ਼ੁਰਗ ਪਹਿਲਾਂ ਤੋਂ ਕੰਮ ਕਰਦੇ ਆ ਰਹੇ ਸੀਗੇ। ਤੇ ਪਿੰਡ ਰੜ੍ਹ ਇੱਕ ਛੋਟਾ ਜਿਹਾ ਪਿੰਡ ਪਿੰਡ ਆ, ਆਬਾਦੀ ਦੇ ਪੱਖੋਂ ਜੇ ਗੱਲ ਕਰੀਏ ਬਹੁਤ ਜ਼ਿਆਦਾ ਛੋਟਾ ਪਿੰਡ ਆ, ਪਰ ਜੇ ਗੱਲ ਕਰੀਏ ਫਾਰਮਾਂ ਦੀ ਤੇ ਇੱਥੇ ਬਹੁਤ ਨੇ ਬਾਈ। ਤੇ ਉਹਨਾਂ ਦੇ ਵਿੱਚੋਂ ਇੱਕ ਨੇ ਸਾਡੇ ਭਰਾ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਬਾਈ, ਸਿਹਤਾਂ ਵਧੀਆ?
ਬਹੁਤ ਵਧੀਆ, ਚੜ੍ਹਦੀ ਕਲਾ ਜੀ। ਤੁਸੀਂ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ ਜੀ। ਤੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਲੈ ਕੇ ਆਏ ਸੀ ਭਰਾ ਦੀ ਤੇ ਬਹੁਤ ਸਾਰੇ ਦਰਸ਼ਕਾਂ ਨੇ ਡਿਮਾਂਡ ਕੀਤੀ ਸੀ ਕਿ ਇੱਕ ਵਾਰੀ ਦੁਬਾਰਾ ਲੈ ਕੇ ਆਓ, ਜਾਣਕਾਰੀ ਡਿਟੇਲ ਦੇ ਵਿੱਚ ਲੈ ਕੇ ਆਓ। ਤੇ ਅੱਜ ਭਰਾ ਦੇ ਨਾਲ ਆਪਾਂ ਮੱਝਾਂ ਗਾਵਾਂ ਦੇ ਬਾਰੇ ਬਹੁਤ ਡਿਟੇਲ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਇਹ ਦੋਵੇਂ ਰੱਖਦੇ ਆ ਤੇ ਗਾਵਾਂ ਦੀ ਜੇ ਗੱਲ ਕਰੀਏ ਉਹਨਾਂ ਦੇ ਉੱਪਰ ਤਾਂ ਬਹੁਤ ਵਧੀਆ ਤਰੀਕੇ ਦਾ ਇਹ ਕੰਮ ਕਰ ਰਹੇ ਨੇ। ਤੇ ਭਰਾ ਜੀ ਜੇ ਗੱਲ ਕਰੀਏ ਅੱਜ ਦੀ ਘੜੀ ਕਿਹੜੀਆਂ ਕਿਹੜੀਆਂ ਗਾਈਆਂ ਮੱਝਾਂ ਆਪਣੇ ਫਾਰਮ ਤੇ ਹੈਗੀਆਂ ਨੇ?
ਬਾਈ ਜੀ, ਜ਼ਿਆਦਾ ਆਪਾਂ ਕੰਮ ਕਰਦੇ ਆਂ ਐਚ ਐਫ ਤੇ, ਜਿਹੜੀ ਬਾਹਰਲੀ ਨਸਲ ਆ ਗਈ, ਤੇ ਆਪਣੇ ਕੋਲ ਫਿਲਹਾਲ ਜਰਸੀ ਵੀ ਹੈਗੀਆਂ ਗਾਵਾਂ ਤੇ ਮੋਹਰਾ ਨਸਲ ਦੀਆਂ ਮੱਝਾਂ ਵੀ ਹੈਗੀਆਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂ, ਉਹ ਆਪਣੀਆਂ ਮੱਝਾਂ ਜਿਹੜੀਆਂ ਉਹ ਆਪਾਂ ਘਰ ਵਾਸਤੇ ਰੱਖੀਆਂ, ਜਾਣੀ ਕਿ ਉਹ ਆਪਣੇ ਫਾਰਮ ਦੇ ਵਿੱਚ ਜੇ ਕਮਾਈ ਦਾ ਸਾਧਨ ਆ ਤਾਂ ਆਪਾਂ ਗਾਵਾਂ ਤੋਂ ਹੀ ਲੈ ਰਹੇ।
ਮੋਹਰਾ ਦੀਆਂ ਬਾਈ। ਹੂੰ, ਠੀਕ ਹੈ।
ਠੀਕ ਹੈ,
ਜਿਹੜਾ ਮੇਨ ਜਿਹੜਾ ਇਨਕਮ ਸੋਰਸ ਆ ਉਹ ਗਾਈਆਂ ਹੀ ਨੇ।
ਗਾਈਆਂ ਹੀ ਆ ਗਈਆਂ ਆਪਣਾ।
ਠੀਕ ਹੈ।
ਹਾਂਜੀ।
ਇਹਨਾਂ ਤੋਂ ਇਨਕਮ ਸੋਰਸ ਫਿਰ ਕਿਹੜੇ ਤਰੀਕੇ ਨਾਲ ਲੈਂਦੇ ਹੋ? ਗਾਈਆਂ ਵੇਚਦੇ ਹੋ ਕਿ ਦੁੱਧ ਦਾ, ਮਤਲਬ ਦੁੱਧ ਪਾ ਕੇ ਤੁਸੀਂ ਇਹਨਾਂ ਦਾ ਰੇਟ ਲੈਂਦੇ ਹੋ, ਕਿਵੇਂ ਲੈਂਦੇ ਹੋ ਇਨਕਮ?
ਇਨਕਮ ਬਾਈ ਜੀ ਲੈਣ ਦਾ ਤਾਂ ਜਿਹੜਾ ਆਪਣਾ ਜ਼ਿਆਦਾ ਮੋਟਿਵ ਵੀ ਦੁੱਧ ਦੀ ਜਿਹੜੀ ਦੁੱਧ ਦੀ ਪ੍ਰੋਡਕਸ਼ਨ ਕਰਨੀ ਆਪਣਾ ਮਹੱਤਵ ਉਹੀ ਹੈਗਾ।
ਹੂੰ ਜੀ।
ਤੇ ਬਾਕੀ ਜਦੋਂ ਸੇਲ ਦੇ ਵਿੱਚ ਜਿਹੜਾ ਉਹ ਆਪਾਂ ਸੇਲ ਪਰਚੇਜ਼ ਦਾ ਕੰਮ ਨਹੀਂ ਕਰਦੇ ਹਨਾ, ਉਹ ਥੋੜਾ ਜਿਹਾ ਜਿਹੜਾ ਵਪਾਰੀ ਲੈਵਲ ਦੇ ਉੱਤੇ ਆ ਜਾਂਦਾ ਹੁੰਦਾ ਗਾ।
ਠੀਕ ਹੈ।
ਤੇ ਆਪਣਾ ਸਿਰਫ ਕੰਮ ਦੁੱਧ ਪ੍ਰੋਡਕਸ਼ਨ ਹੈ।
ਠੀਕ ਹੈ ਜੀ। ਦੁੱਧ ਪ੍ਰੋਡਕਸ਼ਨ ਦਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦਿੰਦੇ ਹੋ ਜੇ ਮਹੀਨੇ ਦੀ ਗੱਲ ਕਰੀਏ, ਹਫ਼ਤੇ ਦੀ, ਜਿਹੜੀ ਵੀ ਤੁਸੀਂ ਰੇਸ਼ੋ ਦੱਸਣਾ ਚਾਹੁੰਦੇ ਹੋ ਵੀ ਕਿੰਨਾ ਕੁ ਦੁੱਧ ਤੁਸੀਂ ਆਮ ਮਤਲਬ ਵੀ ਨਾਰਮਲ ਜਿਹੜਾ ਗਾਈਆਂ ਤੋਂ ਲੈ ਕੇ ਪਾ ਰਹੇ ਹੋ?
ਦੁੱਧ ਬਾਈ ਜੀ ਸਾਡਾ ਨਾ ਜਿਵੇਂ ਸੀਜ਼ਨ ਹੁੰਦਾ, ਮੰਨ ਲਓ ਹੁਣ ਨੌਵਾਂ ਮਹੀਨਾ ਤਕਰੀਬਨ ਸਟਾਰਟ ਹੀ ਹੋ ਚੁੱਕਿਆ ਹਨਾ, ਨੌਵੇਂ ਮਹੀਨੇ ਦੇ ਵਿੱਚ ਸਾਡੀਆਂ ਗਾਵਾਂ ਸੂਣੀਆਂ ਸਟਾਰਟ ਹੋ ਜਾਂਦੀਆਂ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਜਿਹੜੀ ਇਹ ਐਚ ਐਫ ਗਾਂ ਬਾਹਰਲੀ ਨਸਲ ਹੈ, ਠੰਡੀ ਨਸਲ ਹੈ, ਇਹ ਨੌਵੇਂ ਮਹੀਨੇ 'ਚ ਜੇ ਆਪਾਂ ਇਹਨੂੰ ਸੂਣਾ ਸਟਾਰਟ ਕਰਾਂਗੇ, ਇਹਦਾ ਸੂਆ ਲਵਾਂਗੇ, ਫੇਰ ਹੀ ਕਾਮਯਾਬ ਆ, ਵਰਨਾ ਗਰਮੀ ਦੇ ਵਿੱਚ ਕਾਮਯਾਬ ਨਹੀਂ ਹੈਗੇ।
ਹੂੰ ਹੂੰ
ਜੇ ਆਪਾਂ ਐਵਰੇਜ ਦੀ ਗੱਲ ਕਰੀਏ ਵੀ ਐਵਰੇਜ ਸਾਨੂੰ ਸਾਰੀਆਂ ਗਾਵਾਂ ਦਾ ਟੋਟਲ ਤੀਹ ਉਨੱਤੀ ਤੀਹ ਪਲੱਸ ਜਿਹੜਾ ਪਿਛਲੇ ਸਾਲ ਦਾ ਸੀਗਾ, ਹਾਂ ਉਹ ਸੀਗਾ ਇਹ।
ਅੱਛਾ ਜੀ। ਇੱਕ ਗਾਂ ਤੋਂ।
ਹਾਂ, ਤੋਂ ਆਪਾਂ ਸਾਰਾ ਇਕੱਠਾ ਕਰਾਂਗੇ ਨਾ, ਆਪਾਂ ਇਕੱਲੀ ਇਕੱਲੀ ਗਾਂ, ਕੋਈ ਜ਼ਿਆਦਾ ਦੁੱਧ ਵਾਲੀ ਹੁੰਦੀ ਹੈ, ਕੋਈ ਘੱਟ ਵਾਲੀ ਹੁੰਦੀ ਹੈ, ਆਪਾਂ ਐਵਰੇਜ ਢਾਲ ਲੈਂਦੇ ਵੀ ਉਨੱਤੀ ਤੀਹ ਕੁ ਲੀਟਰ ਪ੍ਰਤੀ ਐਵਰੇਜ ਗਾਂ।
ਹੂੰ ਜੀ। ਹੂੰ ਇੱਕ ਗਾਂ ਦਾ ਉਨੱਤੀ ਤੋਂ ਤੀਹ ਲੀਟਰ ਦੁੱਧ ਦੋ ਡੰਗਾਂ ਦਾ ਚੌਵੀ ਘੰਟਿਆਂ ਦਾ, ਕਿਉਂਕਿ ਰਾਤ ਨੂੰ ਤਾਂ ਆਪਾਂ ਚੋਂਦੇ ਨਹੀਂ, ਦਿਨ ਦਿਨ ਦਾ ਹੁੰਦਾ।
ਹਾਂਜੀ ਹਾਂਜੀ, ਚੌਵੀ ਘੰਟਿਆਂ ਦਾ, ਚੌਵੀ ਘੰਟੇ। ਹਾਂਜੀ। ਹਾਂ, ਵਿੱਚ ਵਿੱਚ ਫਾਰਮਰ ਜਿਹੜੇ ਵੱਡੇ ਫਾਰਮਰ ਵੀਰ, ਉਹ ਤਿੰਨ ਟਾਈਮ ਚਵਾਈ ਕਰਦੇ ਆ।
ਹੂੰ ਅੱਛਾ
ਹਾਂ, ਤਿੰਨ ਟਾਈਮ ਚਵਾਈ ਕਰਦੇ, ਜਿਹੜੀ ਮੰਨ ਲਓ ਵੀ ਅੱਸੀ ਅੱਸੀ ਲੀਟਰ ਦੁੱਧ ਗਾਂ ਦੇ ਰਹੀ ਹੈ, ਉਹ ਤਿੰਨ ਟਾਈਮ ਚਵਾਈ ਹੁੰਦੀ ਹੈ ਉਹਦੀ।
ਜੀ। ਅੱਛਾ ਜੀ।
ਹਾਂਜੀ, ਇਹਦਾ ਕਾਰਨ ਆਪਾਂ ਚਵਾਈ ਦਾ ਨਹੀਂ ਹੈਗਾ, ਆਪਾਂ ਚੌਵੀ ਘੰਟਿਆਂ ਦਾ ਰਿਕਾਰਡ ਦੇ ਨਾਲ ਹੀ ਚੱਲਦੇ ਹਾਂ ਵੀ ਤਿੰਨ ਚੌਵੀ।
ਚੌਵੀ ਘੰਟੇ ਰਿਕਾਰਡ ਦੇ ਨਾਲ।
ਹਾਂਜੀ।
ਤੇ ਮੈਂ ਕਹਿੰਦਾ ਵੀ ਬਹੁਤ ਵੱਡੀ ਗੱਲ ਆ, ਉਨੱਤੀ ਤੋਂ ਤੀਹ ਲੀਟਰ ਦੁੱਧ ਵੀ ਕੋਈ ਖਾਲਾ ਜੀ ਦਾ ਬਾੜਾ ਨਹੀਂ। ਮੈਂ ਕਹਿੰਦਾ ਵੀ
ਬਿਲਕੁਲ ਬਾਈ।
Because ਜੇ ਗੱਲ ਕਰੀਏ ਐਚ ਐਫ ਬਰੀਡ ਦੀ, ਇੱਕ ਤਾਂ ਬਰੀਡ ਬਾਹਰਲੀ ਆ, ਦੂਜਾ ਨੰਬਰ ਜਿਹੜੀ ਇਹਦੀ ਦੇਖ ਰੇਖ ਕਰਨੀ ਆ ਉਹ ਵੀ ਕੋਈ ਆਸਾਨ ਨਹੀਂ। ਉਹਦੇ ਵਾਸਤੇ ਨੌਲੇਜ ਹੋਣੀ ਚਾਹੀਦੀ ਆ, ਉਹਦੇ ਵਾਸਤੇ ਪ੍ਰੋਪਰ ਜਿਹੜਾ ਕਿੰਨੀ ਫੀਡ ਪਾਉਣੀ ਆ, ਕਿੰਨਾ ਹਨਾ ਇਹਨਾਂ ਨੂੰ ਮਤਲਬ ਵੀ ਚਾਰ ਪਾਉਣਾ, ਸਾਰੀਆਂ ਉਹ ਗੱਲਾਂ ਬਾਤਾਂ ਨੂੰ ਲੈ ਕੇ ਚੱਲਣਾ ਪੈਂਦਾ। ਤੇ ਬਾਈ ਜੇ ਗੱਲ ਕਰੀਏ ਵੀ ਦੇਖਭਾਲ ਦੀ, ਇਹਦੇ ਮੇਨ ਮਤਲਬ ਕੀ ਆਪਾਂ ਨੂੰ ਦੇਖਭਾਲ ਰੱਖਣੀ ਚਾਹੀਦੀ ਜਿਨ੍ਹਾਂ ਕੋਲ ਐਚ ਐਫ ਬਰੀਡ ਹੈਗੀ ਆ?
ਬਈ ਦੇਖਭਾਲ ਦੇਖੋ ਤਿੰਨ ਚੀਜ਼ਾਂ ਤੇ ਡਿਪੈਂਡ ਕਰਦਾ ਆਪਾਂ ਫਾਰਮ ਜਿਹੜਾ ਖੋਲ੍ਹਦੇ ਹਾਂ।
ਹੂੰ ਜੀ।
ਇੱਕ ਤਾਂ ਜਿਹੜਾ ਤੁਹਾਡਾ ਵੀ ਲੋਕੇਸ਼ਨ ਹੈ, ਕਿੱਥੋਂ ਦੀ ਲੋਕੇਸ਼ਨ, ਵਾਤਾਵਰਨ ਕਹੇ ਜਾਓ।
ਹੂੰ ਜੀ।
ਦੂਜਾ ਆ ਗਿਆ ਬਰੀਡ, ਤੀਜੀ ਆ ਗਈ ਆਪਣੀ ਫੀਡ।
ਜੀ। ਫੀਡ ਬਾਈ।
ਇਹ ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਕਰਕੇ ਹੀ ਆਪਾਂ ਫਾਰਮ ਕਾਮਯਾਬ ਕਰ ਸਕਦੇ ਹਾਂ।
ਹੂੰ
ਇਹ ਨਹੀਂ ਹੈਗਾ ਵੀ ਆਪਾਂ ਜੇ ਬਰੀਡ ਚੰਗੀ ਲੈ ਲਈ, ਲੋਕੇਸ਼ਨ ਆਪਣੀ ਮਾੜੀ ਨਿਕਲ ਗਈ, ਉੱਥੇ ਏਰੀਆ ਜਿਹੜਾ ਗਰਮੀ ਹੈਗੀ, ਮੰਨ ਲਓ ਕੋਈ ਗਰਮੀ ਹੈਗੀ, ਮੰਨ ਲਓ ਕੋਈ ਸਾਈਡਾਂ ਦੇ ਵਿੱਚ ਹਵਾ ਨਹੀਂ ਆ ਰਹੀ ਜਾਂ ਪਿੰਡ ਦੇ ਵਿੱਚ ਫਾਰਮ ਖੋਲ੍ਹ ਲਿਆ, ਤੇ ਉਹ ਚੀਜ਼ ਨਹੀਂ ਡਿਪੈਂਡ ਕਰਦੀ।
ਮਾੜੀ ਨਿਕਲ ਗਈ, ਸਾਈਡਾਂ ਤੋਂ ਹਵਾ ਨਹੀਂ ਕ੍ਰੋਸ ਹੁੰਦੀ। ਹੂੰ ਜੀ।
ਇਹਨਾਂ ਤਿੰਨਾਂ ਦੀ ਚੀਜ਼ਾਂ ਦੇ ਵਿੱਚੋਂ ਜੇ ਬੈਲੈਂਸ ਇੱਕ ਵੀ ਹੱਲ ਗਿਆ ਤੇ ਮੰਨ ਲਓ ਉਹ ਆਪਣਾ ਘਾਟਾ ਫੇਲ ਕੰਮ ਹੋ ਜਾਣਾ।
ਫੇਲ ਆ ਕੰਮ। ਜਿਵੇਂ ਹੁਣ ਤੁਹਾਡਾ ਇੱਕ ਤਾਂ ਘਰ ਬਾਹਰ ਬਾਹਰ ਹੈ, ਵਾਤਾਵਰਨ ਚਾਰੇ ਪਾਸੇ ਹਵਾਦਾਰ ਹੈ, ਠੀਕ ਹੈ ਜੀ।
ਹਾਂਜੀ, ਹਵਾ ਆ ਰਹੀ ਹੈ।
ਬਾਕੀ ਤੁਹਾਡੇ ਕੋਲ ਜਿਵੇਂ ਆਸੇ-ਪਾਸੇ ਗੱਲ ਕਰੀਏ ਵੀ ਜਿਹੜਾ ਗੋਹਾ ਲਾ ਲਓ ਜਾਂ ਮੱਝਾਂ ਦਾ ਜਿਹੜਾ ਵੇਸਟ ਆ ਗਾਈਆਂ ਦਾ, ਉਹ ਕੱਢਣ ਵਾਸਤੇ ਅਲੱਗ ਤੋਂ ਜਗ੍ਹਾਵਾਂ ਹੈਗੀਆਂ ਨੇ।
ਹਾਂਜੀ ਹਾਂਜੀ, ਉਹ ਵੀ ਹੈਗੀ ਹਾਂ।
ਜੀ
ਤੇ ਇਹ ਚੀਜ਼ਾਂ ਦਾ ਜਿਹੜਾ ਸੁਮੇਲਨ ਆਪਾਂ ਤਿੰਨਾਂ ਦਾ, ਫੇਰ ਹੀ ਕਾਮਯਾਬ ਹੋ ਸਕਦੇ ਨੇ ਫਾਰਮ, ਠੀਕ ਹੈ।
ਜੀ।
ਆਪਾਂ ਇੱਕ ਇੱਕ ਚੀਜ਼ ਤੇ ਡਿਪੈਂਡ ਨਹੀਂ ਹੋ ਸਕਦੇ ਵੀ ਜੇ ਆਪਾਂ ਕਹਿ ਦਈਏ ਮੇਰੇ ਕੋਲ ਖੇਤ 'ਚ ਫਾਰਮ ਪਾ ਲਿਆ, ਜੇ ਚੰਗੀ ਬਰੀਡ ਨਹੀਂ ਹੈਗੀ, ਮੰਨ ਲਓ ਬਰੀਡ ਵੀ ਆਪਾਂ ਲੈ ਲਈ, ਪਰਚੇਜ਼ ਕਰ ਲਈ, ਫਿਰ ਆਪਾਂ ਫੀਡ ਨਹੀਂ ਪਾ ਰਹੇ।
ਬਹੁਤ ਹੂੰ ਜੀ। ਹੂੰ
ਫੀਡ, ਇਹ ਤਿੰਨੇ ਚੀਜ਼ਾਂ ਆਪਾਂ ਨੂੰ ਇਹਨਾਂ ਦਾ ਬੈਲੈਂਸ ਬਣਾ ਕੇ ਰੱਖਣਾ।
ਬੈਲੈਂਸ ਬਣਾ ਕੇ ਰੱਖਣਾ ਪੈਂਦਾ, ਕਿਉਂਕਿ ਜੇ ਕਹੀਏ ਜੇ ਆਪਾਂ ਬਾਹਲਾ ਘੱਟ ਪਾਈਏ ਉਹ ਵੀ ਮਾੜਾ, ਜੇ ਬਾਹਲਾ ਵੱਧ ਪਾਈਏ ਉਹ ਵੀ ਮਾੜਾ।
ਹਾਂਜੀ ਹਾਂਜੀ, ਉਹ ਵੀ ਮਾੜਾ।
ਇੱਕ ਜਿਵੇਂ ਕਹਿੰਦੇ ਹੁੰਦੇ ਓਸ਼ੋ ਜੀ ਕਹਿੰਦੇ ਵੀ ਬੈਲੈਂਸ ਬਣਾ ਕੇ ਜ਼ਿੰਦਗੀ ਇੱਕ ਮਤਲਬ ਮੱਧ ਤੇ ਚੱਲਣੀ ਚਾਹੀਦੀ ਆ, ਵੀ ਉਹ ਚੱਲੀ ਜਾਵੇ, ਉਹ ਵਧੀਆ ਸਟੇਬਲ ਜੀ ਚੱਲੀ ਜਾਵੇ, ਠੀਕ ਹੈ ਜੀ।
ਬਿਲਕੁਲ
ਤੇ ਬਾਕੀ ਜਿਹੜੇ ਭਰਾ ਚਾਹੁੰਦੇ ਆ ਵੀ ਅਸੀਂ ਫਾਰਮ ਖੋਲੀਏ, ਉਹ ਪਤਾ ਕੀ ਕਰਦੇ ਆ ਬਾਈ, ਮੇਰੀ ਇੱਕ ਵਿਚਾਰ ਆ, ਤੁਸੀਂ ਆਪਣੀ ਰਾਏ ਵੀ ਦਿਓ, ਕਿ ਉਹ ਜ਼ਿਆਦਾਤਰ ਜਿਹੜੇ ਪਸ਼ੂ ਫਾਰਮ ਕਾਮਯਾਬ ਨੇ ਉਹਨਾਂ ਕੋਲੇ ਰਾਏ ਲੈਣ ਜਾਂਦੇ ਆ।
ਬਿਲਕੁਲ ਬਿਲਕੁਲ
ਮੇਰੀ ਸਲਾਹ ਇਹ ਆ ਵੀ ਤੁਸੀਂ ਜਿਹੜੇ ਪਸ਼ੂ ਫਾਰਮ ਫੇਲ ਹੁੰਦੇ ਨੇ ਉਹਨਾਂ ਦੀ ਰਾਏ ਲੈ ਕੇ ਆਓ।
ਹਾਂਜੀ ਬਿਲਕੁਲ। ਇਹ ਵੀ ਆਪਾਂ ਦੋਨੇ ਪੱਖ ਦੇਖਣੇ ਨੇ, ਪਾਸ ਹੋਣਾ ਵੀ ਤੇ ਫੇਲ ਹੋਣਾ ਵੀ, ਕੀ ਕਾਰਨ ਹੋ ਕੀ ਕਾਰਨ ਹੋ ਗਏ।
ਹੂੰ ਕੀ ਕਾਰਨ ਆ ਜੀ?
ਜ਼ਿਆਦਾਤਰ ਤੁਸੀਂ ਇਹ ਲਾ ਲਓ ਵੀ ਜੇ ਪੰਜਾਹ ਸੌ ਪਰਸੈਂਟ ਦੇ ਵਿੱਚੋਂ ਪੰਜਾਹ ਪਰਸੈਂਟ ਫੇਲ ਹੋ ਜਾਂਦੇ ਨੇ ਫਾਰਮ, ਵੀ ਉਹ ਕਾਰਨ ਕੀ ਹੁੰਦਾ ਪਤਾ ਹਰੇਕ ਬੰਦੇ ਨੂੰ ਹੁੰਦਾ ਵੀ ਮੇਰਾ ਕਾਰਨ ਕੀ ਹੈ, ਬਸ ਉਹ ਅਣਗਹਿਲੀ ਕਰ ਜਾਂਦਾ।
ਹੂੰ ਜੀ। ਜੀ।
ਅਣਗਹਿਲੀ ਕਰਕੇ ਹੀ ਜਿਹੜਾ ਇਹ ਫਾਰਮ ਫੇਲ ਨਹੀਂ ਹੁੰਦਾ। ਜੇ ਬੰਦਾ ਧਿਆਨ ਰੱਖੂਗਾ, ਕੋਈ ਵੀ ਕਾਰੋਬਾਰ ਲਾ ਲਓ, ਫੇਲ ਹੁੰਦਾ ਨਹੀਂ, ਅਣਗਹਿਲੀ ਕਾਰਨ ਨਹੀਂ ਹੁੰਦਾ ਗਾ, ਅਣਗਹਿਲੀ ਕਾਰਨ।
ਅਣਗਹਿਲੀ ਕਾਰਨ ਮੈਂ ਕਹਿਣਾ ਫੇਲ ਹੁੰਦਾ।
ਹਾਂ
ਤੇ ਬਾਕੀ ਤੁਸੀਂ ਜੇ ਤੁਹਾਡੀ ਗੱਲ ਕਰੀਏ, ਤੁਸੀਂ ਕਿਵੇਂ ਸ਼ੁਰੂ ਕਰਿਆ ਸੀ, ਕੀ ਵਿਚਾਰ ਆਇਆ ਸੀ ਮਨ ਦਾ? ਪਹਿਲਾਂ ਵੀ ਆਪਾਂ ਪੁੱਛਿਆ ਸੀ, ਪਰ ਇੱਕ ਵਾਰੀ ਤੁਹਾਨੂੰ ਦੁਬਾਰਾ ਹੀ ਪੁੱਛਦੇ, ਕਿਉਂਕਿ ਕੁਝ ਨਵੇਂ ਦਰਸ਼ਕ ਨੇ ਜਿਹੜੇ ਆਪਣੀ ਵੀਡੀਓ ਦੇਖਣਗੇ, ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਕਿਉਂ ਬਾਈ ਨੇ ਫਾਰਮ ਸ਼ੁਰੂ ਕਰਿਆ ਸੀ, ਕਿਵੇਂ ਕੀ ਸੋਚਿਆ ਸੀ ਬਾਈ?
ਹਾਂਜੀ। ਕਾਰਨ ਬਈ ਹੁਣ ਜਿਵੇਂ ਖੇਤੀਬਾੜੀ ਦੇ ਨਾਲ ਨਾਲ ਪਹਿਲਾਂ ਤੋਂ ਜਿਹੜਾ ਇਹ ਕਿੱਤਾ ਇਹ ਇਹਦੇ ਨਾਲ ਬੈਲੈਂਸ ਬਣਿਆ ਰਹਿੰਦਾ ਹੁੰਦਾ ਹਨਾ।
ਹੂੰ ਜੀ।
ਖਾਦ ਹੁੰਦੀ ਹੈਗੀ, ਉਹ ਤੂੜੀ ਵਗੈਰਾ ਲਾ ਲਓ, ਰਾਸ਼ਨ ਵਗੈਰਾ, ਜੇ ਮੱਕੀ ਵਗੈਰਾ ਚਾਰ, ਉਹ ਆਪਣੇ ਅਵੇਲੇਬਲ ਹੈਗਾ ਗਾ।
ਜੀ। ਹੂੰ ਜੀ।
ਸ਼ਹਿਰੇ ਸ਼ਹਿਰੀ ਲੋਕਾਂ ਵਾਸਤੇ ਇਹ ਧੰਦਾ ਹੈ ਨਹੀਂ, ਠੀਕ ਹੈ, ਪੇਂਡੂਆਂ ਦਾ ਧੰਦਾ।
ਹੈ ਨਹੀਂ ਗੱਲ ਜੀ।
ਤਾਂ ਕਰਕੇ ਵੀ ਜੇ ਆਪਾਂ ਖੇਤੀ ਦੇ ਨਾਲ ਨਾਲ ਇਹ ਕੰਮ ਸਟਾਰਟ ਕਰ ਲਈਏ ਵੀ ਵਧੀਆ ਗਾ। ਕਿਉਂ ਪਹਿਲਾਂ ਮੇਰਾ ਕੋਈ ਧਿਆਨ ਨਹੀਂ ਸੀ। ਇੱਕ ਵੱਡਾ ਭਰਾ ਜਿਹੜਾ ਮੇਰਾ, ਤੁਹਾਨੂੰ ਪਤਾ ਉਹ ਡਾਕਟਰ ਹੈ, ਉਹ ਇਸ ਲਾਈਨ ਦੇ ਵਿੱਚ ਜਿਹੜੇ ਮਹਾਰਤ ਉਹ ਵੱਧਣ ਨੂੰ ਥੋੜ੍ਹੀ ਜਿਹੀ, ਤਾਂ ਕਰਕੇ ਉਹਨੇ ਮੈਨੂੰ ਇਸ ਲਾਈਨ ਦੇ ਵਿੱਚ ਲਿਆਂਦਾ ਤੇ ਅਸੀਂ ਦੋਨਾਂ ਸਹਿਯੋਗ।
ਹੂੰ ਜੀ।
ਇਕੱਲੇ ਬੰਦੇ ਵਾਲਾ ਵੀ ਕਿੱਤਾ ਨਹੀਂ ਹੈ, ਇਕੱਲੇ ਵਾਲਾ ਫਿਰ ਵੀ ਕਹਿ ਰਿਹਾ ਵੀ ਜਿਹੜੇ ਵੀਡੀਓ ਦੇ ਇਕੱਲੇ ਬੰਦੇ ਵਾਲਾ ਕਿੱਤਾ ਬਿਲਕੁਲ ਨਹੀਂ ਹੈਗਾ ਬਈ।
ਇਕੱਲੇ ਬੰਦੇ ਵਾਲਾ ਕਿੱਤਾ ਹੈ ਨਹੀਂ ਜੀ,
ਤੁਹਾਡੇ ਨਾਲ ਪਾਰਟਨਰ ਕੋਈ ਤੁਹਾਡਾ ਭਰਾ ਜਾਂ ਉਹ ਜ਼ਰੂਰ, ਉਹਦਾ ਸਹਿਯੋਗ ਜ਼ਰੂਰ ਹੋਣਾ ਚਾਹੀਦਾ, ਹੋਣਾ ਚਾਹੀਦਾ।
ਹੋਣਾ ਚਾਹੀਦਾ, ਕਿਉਂਕਿ ਇੱਕ ਤੇ ਇੱਕ ਦੋ ਹੁੰਦੇ ਨੇ ਵੀ ਦੋ ਦੀ ਜਿਹੜੀ ਗੱਲਬਾਤ ਆ ਉਹ ਕੁਝ ਹੋਰ ਹੁੰਦੀ ਆ, ਰਾਏ ਕੁਝ ਹੋਰ ਹੁੰਦੀ ਆ। ਬਾਕੀ ਜਿਵੇਂ ਵੀਰੇ ਨੇ ਦੱਸਿਆ ਵੀ ਵੀਰਾ ਖੇਤੀਬਾੜੀ ਨਾਲ ਜੁੜਿਆ ਹੋਇਆ, ਪਰ ਜਿਹੜਾ ਵੀਰੇ ਦਾ ਵੱਡਾ ਭਰਾ ਹੈਗਾ ਉਹ ਪਸ਼ੂ ਲਾਈਨ ਦੇ ਵਿੱਚ ਆ, ਉਹ ਡਾਕਟਰ ਨੇ, ਡੰਗਰ ਡਾਕਟਰ ਨੇਗੇ, ਠੀਕ ਹੈ ਜੀ, ਵੈਟਰਨਰੀ ਦੇ। ਤਾਂ ਕਰਕੇ ਦੋਨਾਂ ਜਿਹੜਾ ਇਹ ਇੱਕ ਤਰ੍ਹਾਂ ਨਾਲ ਕਹਿੰਦੇ ਵੀ ਇਕਜੁੱਟ ਹੋ ਕੇ ਇਹ ਦੋਨੇ ਕੰਮ ਚਲਾ ਰਹੇ ਨੇ ਤੇ ਬਹੁਤ ਵਧੀਆ ਕੰਮ ਚੱਲ ਰਿਹਾ। ਤੇ ਬਾਈ ਬਾਕੀ ਰਾਏ ਕੀ ਦੇਣਾ ਚਾਹੋਗੇ, ਜਿਵੇਂ ਤੁਸੀਂ ਤਾਂ ਐਚ ਐਫ ਬਰੀਡ ਤੇ ਕੰਮ ਕਰਦੇ ਹੋ, ਕਿਉਂਕਿ ਹੌਲੀ ਹੌਲੀ ਹੁੰਦੇ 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 ਤੁਸੀਂ ਕੰਮ ਚਲੋ ਵੱਡਾ ਕਰ ਲਿਆ, ਪਰ ਜੇ ਕੋਈ ਨਵਾਂ ਬੰਦਾ ਮੇਰੇ ਵਰਗਾ ਕੋਈ ਮੰਨ ਲਓ ਜਮਾ ਇੱਕ ਉਹਦੇ ਘਰੇ ਕੱਟੀ ਵੀ ਨਹੀਂ, ਮੱਝ ਵੀ ਨਹੀਂ, ਕੁਛ ਨਹੀਂ, ਉਹ ਵੱਡਾ ਪੰਗਾ ਲੈਣ ਨੂੰ ਫਿਰਦਾ, ਉਹਨੂੰ ਕੀ ਰਹਿਣ ਦੇ ਦੇਣਾ ਚਾਹੋਗੇ ਤੁਸੀਂ?
ਹਾਂਜੀ ਹਾਂਜੀ। ਰਾਏ ਬਾਈ ਜੀ ਇਹੀ ਆ, ਵੱਡਾ ਪੰਗਾ ਫਿਲਹਾਲ ਨਹੀਂ ਲੈਣਾ ਚਾਹੀਦਾ।
ਹੂੰ
ਜੇ ਆਪਾਂ ਛੋਟੇ ਲੈਵਲ ਤੋਂ ਸਟਾਰਟ ਕਰਾਂਗੇ ਕੰਮ, ਉਹਦੇ ਵਿੱਚ ਘਾਟਾ ਵੀ ਪੈ ਸਕਦਾ।
ਹੂੰ
ਜੇ ਹੁਣ ਹੀ ਆਪਾਂ ਕਿ ਸੋਚ ਲਈਏ ਵੀ ਮੰਨ ਲਓ ਵੀ ਤੀਹ ਗਾਵਾਂ ਲੈਣੀਆਂ, ਜੇ ਉਹਦੇ ਚੋਂ ਨੁਕਸਾਨ ਹੋ ਗਿਆ, ਉਹ ਇੱਕ ਵਾਰੀ ਰੀੜ੍ਹ ਦੀ ਹੱਡੀ ਟੁੱਟ ਗਈ, ਮੁੜ ਕੇ ਖੜਾ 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 ਨਹੀਂ ਹੋ ਸਕਣਾ।
ਜੀ, ਮੁੜ ਕੇ ਜੁੜਦੀ ਨਹੀਂ ਛੇਤੀ ਛੇਤੀ। ਹੂੰ
ਤੇ ਮੰਨ ਲਓ ਜੇ ਛੋਟੇ ਲੈਵਲ ਤੋਂ ਸਟਾਰਟ ਕਰੂ, ਉਹਨੂੰ ਘਾਟਾ ਪੈਂਦਾ, ਉਹ ਦੁਬਾਰਾ ਖੜਾ ਹੋ ਜਾਊ।
ਖੜਾ ਹੋ ਜਾਊਗਾ
ਇੱਕ ਜਾਂ ਦੋ ਡੰਗਰ ਤੁਸੀਂ ਲੈ ਸਕਦੇ ਹੋ, ਚਾਹੇ ਪਸ਼ੂ ਗਾਂ ਲੈ ਲਓ, ਚਾਹੇ ਮੱਝ ਲੈ ਲਓ, ਕੋਈ ਵੀ ਸਟਾਰਟ ਕਰਨਾ। ਕਿਉਂ ਜੇ ਆਪਾਂ ਪਹਿਲਾ ਵੱਡਾ ਪੰਗਾ ਲੈ ਲਈਏ ਬਈ, ਬੈਲੈਂਸ ਬਿਲਕੁਲ ਨਹੀਂ ਬਣਦਾ।
ਜੀ।
ਹਾਂ, ਇੱਕ ਤੋਂ ਸਟਾਰਟ ਕਰੋ, ਆਪਦੇ ਗੁਆਂਢੀ ਤੋਂ ਰਾਏ ਲੈ ਲਓ, ਕੋਈ ਚੰਗੇ ਫਾਰਮਰ ਤੋਂ ਰਾਏ ਲੈ ਲਓ। ਇਹ ਨਹੀਂ ਕਹਿੰਦੇ ਵੀ ਆਪਾਂ ਤੋਂ ਰਾਏ ਲਓ ਜਾਂ ਕੋਈ ਬੰਦਾ ਇਹ ਨਹੀਂ ਕਹਿੰਦਾ, ਪਰ ਜਿਹੜਾ ਤੁਹਾਨੂੰ ਚੰਗਾ ਲੱਗਦਾ।
ਹੂੰ
ਕਿਉਂ ਬਾਈ ਗਲਤ ਨੌਲੇਜ ਵਾਲੇ ਬੰਦੇ ਬਹੁਤ ਫਿਰਦੇ ਆ, ਵੀਡੀਓ ਬਹੁਤ ਆਉਂਦੀਆਂ ਨੇ, ਤੁਸੀਂ ਵੀ ਦੇਖਦੇ ਰਹਿੰਦੇ ਹੋਵੋਗੇ, ਇਹ ਤੇ ਜੀ ਕਰੋੜਾਂ ਦਾ ਫਾਇਦਾ ਜੀ, ਇਹ 'ਚ ਇੰਨਾ ਦਾ ਫਾਇਦਾ, ਪਰ ਇਹ ਨਹੀਂ ਕਮਾਈ ਹੈਗੀ ਹੈਗੀ ਕੋਈ ਕਮਾਈ।
ਬਹੁਤ ਫਿਰਦੇ ਨੇ ਜੀ। ਹੂੰ
ਅਗਲਾ ਜਿਹੜਾ ਬੰਦਾ ਤੁਹਾਨੂੰ ਪਤਾ ਦੱਸ ਦਿੰਦਾ ਵੀ ਕਮਾਈ ਇੰਨੀ ਇੰਨੀ ਆ, ਉਹ ਝੂਠ ਬਹੁਤ ਜ਼ਿਆਦਾ ਹੁੰਦਾ।
ਹੂੰ ਜੀ।
ਇਹਦੇ ਵਿੱਚ ਕਮਾਈ ਹੈਗੀ ਆ ਵੀ ਤੁਹਾਡਾ ਮੰਨ ਲਓ ਵੀ ਤੁਸੀਂ ਕਦੇ ਵੀ ਤੁਹਾਨੂੰ ਪੈਸੇ ਮੰਗਣੇ ਨਹੀਂ ਪੈਣਗੇ, ਚੌਵੀ ਘੰਟੇ ਤੁਹਾਡੇ ਜੇਬ ਦੇ ਵਿੱਚ ਰਹਿਣਗੇ ਤੇ ਪ੍ਰੋਫਿਟ ਵਾਲਾ ਕੰਮ ਹੈਗਾ। ਤੇ ਕਰੋ ਜ਼ਰੂਰ, ਪਰ ਕਰੋ ਸਟਾਰਟ ਇੱਕ ਦੋ ਐਨੀਮਲਾਂ ਤੋਂ ਸਟਾਰਟ ਕਰੋ, ਪ੍ਰੋਪਰ ਜਾਣਕਾਰੀ ਲੈ ਕੇ।
ਜੀ
ਜਿਵੇਂ ਪੀਡੀਐਫ ਸੈਮੀਨਾਰ ਲੱਗਦੇ ਹੁੰਦੇ ਆ, ਉਹਦਾ ਵੀ ਤੁਸੀਂ ਨਾਮ ਬਹੁਤ ਸੁਣਿਆ ਹੋਊਗਾ, ਆਪਣੇ ਮੇਲਾ ਵੀ ਲੱਗਦਾ ਹੈਗਾ, ਤੇ ਉਹਦੇ ਨਾਲ ਕੰਟੈਕਟ ਕਰਕੇ ਉਹਦੇ ਮੈਂਬਰਸ਼ਿਪ ਲੈ ਕੇ ਲੈ ਸਕਦੇ ਹੋ।
ਹੂੰ ਜੀ ਜੀ
ਅਸੀਂ ਵੀ ਮੈਂਬਰ ਹੈਗੇ ਆ, ਭਰਾ ਹੈਗੇ ਆ, ਉਹਨਾਂ ਦੇ ਆਧਾਰ ਤੇ ਆਪਾਂ ਸਾਰੇ ਕੰਮ ਕਰਦੇ ਆ।
ਜੀ
ਹੋਰ ਜਿਵੇਂ ਕੋਈ ਛੋਟੀਆਂ ਮੋਟੀਆਂ ਫਰਮਾਂ, ਜਿਵੇਂ ਆਪਣੇ ਸਰਕਾਰੀ ਸੰਸਥਾਵਾਂ ਦੇ ਵਿੱਚ ਸਰਦੂਲਗੜ੍ਹ ਦੇ ਵਿੱਚ ਟ੍ਰੇਨਿੰਗ ਚੱਲਦੀ ਹੈ ਪੰਦਰਾਂ ਕੁ ਦਿਨਾਂ ਦੀ, ਉੱਥੋਂ ਸਰਟੀਫਿਕੇਟ ਲੈ ਕੇ ਨਾਲੇ ਉਹ ਆਪਦਾ ਲੋਨ ਬਈ ਲੋਨ ਵੀ ਮੁਹੱਈਆ ਕਰਾਉਂਦੇ ਨੇ।
ਹੂੰ ਜੀ, ਠੀਕ ਹੈ ਜੀ।
ਹਾਂ, ਆਪਦਾ ਸਿਬਲ ਵਗੈਰਾ ਚੈੱਕ ਸਾਰਾ ਕੁਝ ਦੱਸਦੇ। ਅਸੀਂ ਵੀ, ਮੈਂ ਵੀ ਜਾਣਕਾਰੀ ਲਈ ਹੋਈ ਹੈ ਉੱਥੋਂ, ਜਿੰਨੇ ਵੀ ਮਿਲਦੀ ਆ ਆਪਾਂ ਨੂੰ ਜਾਣਕਾਰੀ ਲੈਂਦੇ ਆ।
ਹੂੰ
ਇਹ ਨਹੀਂ ਹੈਗੇ ਵੀ ਆਪਾਂ ਸੌ ਪਰਸੈਂਟ ਜਾਂ ਮੇਰੇ ਕੋਲ ਸਾਰੀ ਜਾਣਕਾਰੀ ਹੈਗੀ ਆ।
ਹੂੰ
ਜਾਣਕਾਰੀ ਲਓ, ਕਿਸੇ ਤੋਂ ਮਰਜ਼ੀ ਲਓ, ਪਰ ਜਾਣਕਾਰੀ ਤੋਂ ਬਿਨਾਂ ਇਹ ਕੰਮ ਸਟਾਰਟ ਨਹੀਂ।
ਕੰਮ ਨਾ ਕਰੋ।
ਹਾਂ, ਬਹੁਤ ਸੋਰਸ ਹੈਗੇ ਆ ਜਾਣਕਾਰੀ ਵਾਲੇ, ਉਹ ਲੈ ਸਕਦੇ
ਤੇ ਤੁਸੀਂ ਕੀ ਚਾਹੁੰਦੇ ਹੋ ਵੀ ਬਰੀਡ ਤੇ ਕੰਮ ਕੀਤਾ ਜਾਵੇ ਜਾਂ ਅਨਬਰੀਡ ਤੇ ਕੰਮ ਕਰੋ?
ਬਈ। ਬਰੀਡ ਤੇ ਕਰਨ ਦਾ ਫਾਇਦਾ ਬਰੀਡ, ਅਨਬਰੀਡ ਤੇ ਤਾਂ ਪਹਿਲਾਂ ਟੱਕਰਾਂ ਮਾਰੀ ਜਾਂਦੇ ਆਪਾਂ।
ਹੂੰ ਜੀ।
ਹਾਂ, ਬਰੀਡ ਤੇ ਕੰਮ ਕਰੋ, ਉਹਦਾ ਜਿਹੜਾ ਨੁਕਸਾਨ ਆ ਬਰੀਡ ਦਾ, ਜੇ ਉਹ ਮੰਨ ਕੇ ਚੱਲੋ ਵੀ ਤੁਸੀਂ ਬਿਨ ਉਹ ਲੈ ਲਈ ਆਪਾਂ ਗਾਂ ਕਿਸੇ ਤੋਂ ਬਿਨ ਬਰੀਡ ਤੋਂ ਲੈ ਲਈ, ਕੋਈ ਉਹਦੀ ਨੌਲੇਜ ਨਹੀਂ, ਖਰਚਾ ਤਾਂ ਉਹਦੇ ਹੋਣਾ ਹੀ ਹੈ।
ਹੂੰ ਜੀ।
ਜੇ ਤੁਸੀਂ ਬਰੀਡ ਤੇ ਕੰਮ ਕਰੋਗੇ ਉਹਦੇ ਉਹਦਾ ਰਿਜ਼ਲਟ ਤੁਹਾਨੂੰ ਸੌ ਪਰਸੈਂਟ ਦੇਣਾ ਬਈ।
ਖਰਚਾ ਤਾਂ ਹੋਣਾ ਹੀ ਹੈ ਜੀ।
ਇੱਕ ਗੱਲ ਹੋਇਆ, ਜੇ ਬਰੀਡ ਬੰਦਾ ਅੱਜ ਤੋਂ ਸਟਾਰਟ ਕਰ ਤੇ ਮੰਨ ਲਓ ਮੇਰੇ ਕੋਲ ਕੰਮ ਕਰਨਾ ਸ਼ੁਰੂ ਕਰ ਲਿਆ, ਇੱਕ ਗਾਂ ਦੇ ਉੱਤੇ ਸੀਮਨ ਮੰਨ ਲਓ ਏਬੀਐਸ ਦਾ ਸੀਮਨ ਭਰਾ ਦਿੱਤਾ, ਸਪੋਜ਼ ਕਰੋ ਵੀ ਮੈਸੀ ਦਾ ਸੀਮਨ ਭਰਾਤਾ, ਉਹਨੇ ਪਹਿਲੀ ਵਾਰੀ ਉਹ ਵੀਹ ਪਰਸੈਂਟ ਹੀ ਜਾਣਾ ਉਹਦੇ ਉੱਤੇ, ਅਗਲੇ ਸਾਲ ਜਾਣਾ ਉਹਦੀ ਬੱਚੀ ਹੋਈ ਉਹਦੇ ਟੀਕਾ ਭਰਾਤਾ, ਫੇਰ ਉਹਨੇ ਵੀਹ ਪਰਸੈਂਟ ਚਾਲੀ ਹੋ ਗਈ।
ਕੰਮ ਕਰਨਾ ਸ਼ੁਰੂ ਕਰਿਆ। ਹੂੰ ਜੀ। ਹੂੰ ਜੀ। ਵੀਹ ਪਰਸੈਂਟ। ਹੂੰ
ਪੰਜ ਸਾਲ ਲੱਗਦੇ ਆ ਬਈ ਬਰੀਡ ਤਿਆਰ ਹੋਣ ਬਰੀਡ ਤਿਆਰ ਹੋਣ ਵਾਸਤੇ।
ਬਰੀਡ ਤਿਆਰ ਹੋਣ ਨੂੰ।
ਇਹ ਨਹੀਂ ਹੈਗਾ ਵੀ ਤੁਸੀਂ ਇੱਕ ਇੱਕ ਸਾਲ ਦੇ ਵਿੱਚ ਕਹੋਗੇ ਮੈਂ ਸੀਮਨ ਚੰਗਾ ਭਰ ਲਿਆ ਤੇ ਮੇਰੇ ਕੋਲੇ ਚੰਗੀ ਬਰੀਡ ਹੋਊਗੀ, ਇਦਾਂ ਕਦੇ ਨਹੀਂ ਹੁੰਦਾ ਬਾਈ।
ਹੂੰ
ਪੰਜ ਛੇ ਸਾਲ ਸੱਤ ਸਾਲ ਲੱਗਣਗੇ ਚੰਗੀ
ਤੁਹਾਡਾ ਕਹਿਣਾ ਵੀ ਵੀਹ ਪਰਸੈਂਟ ਇੱਕ ਸਾਲ ਦੇ ਵਿੱਚ ਮਤਲਬ ਲੱਗਦਾ, ਸੌ ਪਰਸੈਂਟ ਹੋਣ ਨੂੰ ਪੰਜ ਸਾਲ ਲੱਗ ਜਾਂਦੇ, ਇਹ ਰੇਸ਼ੋ ਆ।
ਲੱਗਦਾ, ਪੰਜ ਪੰਜ ਸਾਲ ਲੱਗਣਗੇ, ਇਹ ਰੇਸ਼ੋ ਹੈਗੀ।
ਹੂੰ
ਇਹ ਤੁਸੀਂ ਵੀ ਇੱਕ ਵਾਰ ਜੇ ਆਪਾਂ ਸੀਮਨ ਉਹਦੇ ਕਰਦੇ ਆ, ਇੱਕ ਵਾਰ ਚ ਪ੍ਰੋਪਰ ਸੌ ਪਰਸੈਂਟ ਨਹੀਂ ਮਿਲਦਾ, ਵੀਹ ਪਰਸੈਂਟ ਹੀ ਜਾਂਦਾ ਇੱਕ ਵਾਰ, ਵੀਹ ਪਰਸੈਂਟ ਪੰਜ ਸਾਲਾਂ ਦੇ ਵਿੱਚ ਸਹੀ
ਵੀਹ ਪਰਸੈਂਟ ਹੀ ਜਾਂਦਾ। ਤਾਂ ਸਹੀ ਬਈ ਪੰਜ ਸਾਲ ਮੈਂ ਕਹਿਣਾ ਵੀ ਲੱਗਣਗੇ ਜੇ ਬਰੀਡ ਤੇ ਕੰਮ ਕਰਨਾ, ਪਰ ਜਦੋਂ ਪੰਜ ਸਾਲ ਪੂਰੇ ਹੁੰਦੇ ਆ, ਉਹ ਪੰਜ ਸਾਲਾਂ ਦੇ ਵਿੱਚ ਵਿੱਚ ਵੀ ਤੁਸੀਂ ਇੰਨਾ ਕੁ ਮੁਨਾਫਾ ਖੱਟ ਲਓਗੇ ਵੀ ਤੁਸੀਂ ਹੋਰ ਬਰੀਡ ਨਵੀਂ ਤਿਆਰ ਕਰ ਲਓਗੇ ਜੇ ਕਰਨੀ।
ਨਵੀਂ ਤਿਆਰ ਕਰ ਲਓਗੇ। ਕਿਉਂ ਬਾਈ ਇਹ ਮੰਨ ਲਓ ਕਿੱਤਾ ਇਹੋ ਜਿਹਾ ਵੀ ਜੇ ਆਪਾਂ ਸਹੀ ਨੌਲੇਜ ਦੇ ਨਾਲ ਚੱਲਦੇ ਹਾਂ, ਸਾਲ ਬਾਅਦ ਇੱਕ ਪਸ਼ੂ ਤਿਆਰ ਹੋ ਜਾਂਦਾ।
ਹੂੰ ਜੀ।
ਆਪਣੇ ਕੋਲੇ ਪੰਜ ਹੈਗੇ ਆ, ਪੰਜ ਸਾਲਾਂ ਬਾਅਦ ਪੰਜ ਉਹਦੇ ਮਗਰ ਤਿਆਰ ਹੋ ਗਏ, ਤੇ ਪੰਦਰਾਂ ਸਾਲਾਂ ਬਾਅਦ ਸੌਰੀ ਅਗਲੇ ਪੰਜ ਸਾਲਾਂ ਬਾਅਦ ਆਪਣੇ ਕੋਲੇ ਪੰਦਰਾਂ ਤੋਂ ਵੀਹ ਤਿਆਰ ਹੋ ਜਾਣਗੇ।
ਪੰਜ ਤਿਆਰ ਹੋ ਗਏ, ਵੀਹ ਤੋਂ ਤਿਆਰ ਹੋਣਗੇ।
ਹੈਂ, ਚਲੋ ਕੋਈ ਰੱਬ ਨਾ ਕਰੇ ਨੁਕਸਾਨ ਵੀ ਹੋ ਜਾਂਦਾ ਹਨਾ, ਇਹ ਆਪਾਂ ਰੇਸ ਹੋਆ ਜਿਹੜੀ ਐਵਰੇਜ ਕੱਢ ਦਿਆਂਗੇ।
ਹੂੰ ਜੀ।
ਤੁਸੀਂ ਸੋਚ ਕੇ ਦੇਖੋ ਜੇ ਸਹੀ ਢੰਗ ਦੇ ਨਾਲ ਚਲਾਉਣੇ ਆ ਫਾਰਮ ਵੀ ਆਪਣਾ ਸਾਲ ਦੋ ਸਾਲਾਂ ਦੇ ਵਿੱਚ ਚਾਲੀ ਪੰਤਾਲੀ ਪਸ਼ੂ ਹੋ ਜਾਂਦੇ ਨੇ।
ਤੇ ਹੁਣ ਜੇ ਗੱਲ ਕਰੀਏ ਬਾਈ, ਤੁਸੀਂ ਨੁਕਸਾਨ ਦੀ ਗੱਲ ਕਰ ਰਹੇ ਹੋ, ਜ਼ਿਆਦਾਤਰ ਨੁਕਸਾਨ ਕਿਉਂ ਹੁੰਦਾ ਫਾਰਮਾਂ ਦਾ?
ਭਾਈ ਨੁਕਸਾਨ ਹੋਣਾ ਹਨਾ, ਇੱਕ ਤਾਂ ਆਪਦੀਆਂ ਅਣਗਹਿਲੀਆਂ ਬਹੁਤ ਹੁੰਦੀਆਂ ਨੇ।
ਹੂੰ
ਅਣਗਹਿਲੀਆਂ ਜਿਵੇਂ ਪਸ਼ੂ ਵੱਲ ਧਿਆਨ ਨਹੀਂ ਦੇਣਾ ਯਾਰ, ਹੁਣ ਜਿਵੇਂ ਬਾਰਿਸ਼ ਆਈ ਹੈਗੀ, ਸਟੈਟਸ ਵਗੈਰਾ ਮੰਨ ਲਓ ਵੀ ਬਹੁਤ ਆਈ ਹੈ, ਚੱਕੜ ਵਗੈਰਾ, ਇਹ ਤਾਂ ਸਾਰੇ ਦੀ ਗੱਲ ਨਹੀਂ ਹੈਗੀ।
ਜੀ। ਹੂੰ ਜੀ।
ਉਹ ਜੀ ਵੈਕਸੀਨਾਂ ਹੁੰਦੀਆਂ ਜਿਹੜੀਆਂ ਵੈਕਸੀਨ ਆਪਾਂ ਸਮੇਂ ਸਿਰ ਨਹੀਂ ਕਰਾਉਂਦੇ, ਇਹ ਜ਼ਰੂਰੀ ਹੈ ਛੇ ਛੇ ਮਹੀਨਿਆਂ ਬਾਅਦ ਵੈਕਸੀਨਾਂ। ਐਫ ਐਮ ਡੀ ਜਦੋਂ ਆਈ ਸੀਗੀ ਕਿੰਨਾ ਨੁਕਸਾਨ ਹੋਇਆ ਫਾਰਮਾਂ ਦਾ, ਵੈਕਸੀਨ ਵਾਲਿਆਂ ਦਾ ਵੀ ਜਿਹਦੀ ਕੀਤੀ ਹੋਈ ਸੀ ਉਹਨਾਂ ਦਾ ਵੀ ਨੁਕਸਾਨ ਹੋ ਗਿਆ।
ਹੂੰ ਜੀ। ਜੀ।
ਜਿ- ਜਿੰਨਾ ਵੀ ਕੋਸ਼ਿਸ਼ ਕਰੋ ਸੌ ਦਾ ਸੌ ਪਰਸੈਂਟ ਆਪਦਾ ਪ੍ਰੋਪਰ ਵੈਕਸੀਨ ਕਰਵਾ ਕੇ ਰੱਖੋ। ਜਿਹੜਾ ਚਲੋ ਕੁਦਰਤ ਦੇ ਸਹਾਰੇ ਆ ਉਹ ਆਪਾਂ ਕੁਛ ਕਰ ਨਹੀਂ ਸਕਦੇ, ਉਹ ਛੱਡ ਦਿਓ।
ਹੂੰ ਉਹ ਛੱਡ ਦਿਓ। ਤੇ ਉਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੋਗੇ?
ਹੋਰ ਬਾਈ ਆਪਾਂ ਜਿਵੇਂ ਤੁਸੀਂ ਕਹਿਣ ਨੂੰ ਤਾਂ ਬਹੁਤ ਕੁਛ ਹੁੰਦਾ ਨਾ, ਵੀਡੀਓ ਲੰਬੀ ਬਣ ਜਾਂਦੀ ਹੈ, ਵੀ ਤੁਸੀਂ ਕਿੱਤਾ ਕਰਨਾ ਚਾਹੁੰਦੇ ਹੋ ਜ਼ਰੂਰ ਇਹਦੇ ਮੰਨ ਕੇ ਚੱਲੋ ਨੁਕਸਾਨ ਸੌਰੀ ਵੀ ਕੇਰਾਂ ਦਿੱਕਤਾਂ ਬਹੁਤ ਆਉਣਗੀਆਂ,
ਹੂੰ ਜੀ। ਜੀ।
ਹਰੇਕ ਬੰਦੇ ਨੂੰ ਆਉਂਦੀ ਹੈ। ਤੁਸੀਂ ਵੀ ਕੰਮ ਸਟਾਰਟ ਕੀਤਾ ਤੁਹਾਨੂੰ ਵੀ ਦਿੱਕਤਾਂ ਆਉਣਗੀਆਂ, ਲੋਕ ਵੀ ਬਹੁਤ ਡਰਾਉਂਦੇ ਆ, ਇਹ ਐਂ ਕਰ ਲਿਆ ਜੀ ਐਂ ਕਰ ਲਿਆ।
ਹੂੰ
ਕੁਛ ਨਾ ਸੋਚੋ, ਆਪਦਾ ਟਾਰਗੇਟ ਮਿੱਥ ਕੇ ਚੱਲੋ ਵੀ ਇੰਨਾ ਮੈਂ ਦੁੱਧ ਐਵਰੇਜ ਸਾਲ ਦੀ ਕਰਨੀ ਹੈ, ਇੰਨੇ ਪਸ਼ੂ ਕਰਨੇ ਆ, ਕੋਈ ਤੁਹਾਨੂੰ ਰੋਕਣ ਵਾਲਾ ਜੰਮਿਆ ਨਹੀਂ ਹੈਗਾ।
ਜੀ।
ਵਾਹਿਗੁਰੂ ਨੂੰ ਯਾਦ ਕਰਕੇ ਆਪਦਾ ਕੰਮ ਸਟਾਰਟ ਕਰੋ।
ਤੇ ਇੱਕ ਜੇ ਮੈਂ ਤੁਹਾਨੂੰ ਗੱਲ ਪੁੱਛਾਂ ਕਿ ਚਾਰੇ ਦੀ ਜੇ ਗੱਲ ਕਰੀਏ ਜਾਂ ਅਚਾਰ ਦੀ ਗੱਲ ਕਰੀਏ, ਕਿਉਂਕਿ ਸਭ ਤੋਂ ਵੱਧ ਜਿਹੜਾ ਸਾਈਲੋਜ ਮੰਨਦੇ ਨੇ ਵੀ ਜਿਹੜਾ ਦੁੱਧ ਦਾ ਕਾਰਨ ਬਣਦਾ ਸਭ ਤੋਂ ਵੱਧ ਦੁੱਧ ਦੇਣ ਦਾ, ਤਾਂ ਉਹ ਕਿੰਨੀ ਕੁ ਮਾਤਰਾ ਦੇ ਵਿੱਚ, ਮੰਨ ਲਓ ਕੋਈ ਬਰੀਡ ਕਿਸੇ ਕੋਲ ਐਚ ਐਫ ਹੈ ਜਾਂ ਜਰਸੀ ਬਰੀਡ ਹੈ ਜਿਹੜੇ ਅੱਜ ਕੱਲ੍ਹ ਮੇਨ ਚੱਲ ਰਹੀਆਂ ਨੇ ਗਾਵਾਂ ਦੇ ਵਿੱਚ, ਤਾਂ ਉਹਨਾਂ ਨੂੰ ਕਿੰਨਾ ਕੁ ਪਾਉਣਾ ਚਾਹੀਦਾ, ਕਿੰਨੀ ਕੁ ਮਾਤਰਾ ਦੇ ਵਿੱਚ ਪਾਉਣਾ ਚਾਹੀਦਾ?
ਹਾਂਜੀ। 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 ਹਾਂਜੀ ਹਾਂਜੀ। ਮਾਤਰਾ ਬਾਈ ਜੀ ਦੁੱਧ ਦੇ ਅਕੋਰਡਿੰਗ ਹੈਗਾ ਇਹ। ਵੈਸੇ ਤਾਂ ਜਿਹੜਾ ਸਾਇਲੇਜ ਪੈਂਦਾ ਗਾ ਪੱਚੀ ਤੋਂ ਤੀਹ ਕਿਲੋ ਜਿਹੜਾ ਚੌਵੀ ਘੰਟਿਆਂ ਦਾ ਸਾਇਲੇਜ ਖਾ ਲੈਂਦਾ ਪਸ਼ੂ, ਵੀਹ ਕਿਲੋ ਦੁੱਧ ਦੇਣ ਵਾਲਾ, ਠੀਕ ਆ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਪਰ ਜੇ ਜ਼ਿਆਦਾ ਦੁੱਧ ਦਿੰਦਾ, ਫੀਡ ਵੀ ਵੱਧ ਖਾਊਗਾ ਉਹ ਬਾਈ, ਤੇ ਸਾਇਲੇਜ ਵੀ ਵੱਧ ਲੈਣਾ ਉਹਨੇ, ਤੇ ਵੀਹ ਤੋਂ ਪੱਚੀ ਦਾ ਐਵਰੇਜ ਚਾਹੀਦੀ ਚਾਹੀਦੀ ਹੈਗੀ।
ਹੂੰ। ਠੀਕ ਹੈ ਜੀ। ਜਿਹੜਾ ਵੀਹ ਕਿਲੋ ਵਾਲਾ ਪਸ਼ੂ ਹੈ ਉਹ ਵੀਹ ਤੋਂ ਪੱਚੀ ਕਿਲੋ ਦੀ ਐਵਰੇਜ ਰੱਖਦਾ ਇਕੱਲੇ ਚਾਰ ਦੀ।
ਹਾਂ, ਚਾਰ ਦੀ। ਤੇ ਤੂੜੀ ਭਲਾ ਉਹਦੇ ਚ ਕਰਨੀ ਐਡ ਆਪਾਂ ਡੇਢ ਕਿਲੋ, ਇੱਕ ਕਿਲੋ ਬਸ, ਇਹ ਤੋਂ ਜ਼ਿਆਦਾ ਤੂੜੀ ਨਹੀਂ ਦੇਣੀ ਹੈਗੀ ਉਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਮੱਝਾਂ ਦਾ ਫਾਰਮੂਲਾ ਉਹ ਅਲੱਗ ਹੈ ਤੋਂ, ਇਹ ਆਪਾਂ ਮੱਝਾਂ ਤੇ ਨਹੀਂ ਕਰਨੇ ਫਾਰਮੂਲਾ।
ਉਹ ਅਲੱਗ ਹੈ ਜੀ। ਠੀਕ ਹੈ, ਮੱਝਾਂ ਦਾ ਆਪਾਂ ਨਾ ਹੀ ਦੱਸਦੇ ਹਾਂ ਕਿਉਂਕਿ ਉਹਦੇ ਤੇ ਆਪਾਂ ਕੰਮ ਹਲੇ ਪ੍ਰੋਪਰ ਕਰ ਨਹੀਂ ਰਹੇ।
ਹਾਂ ਹਾਂ, ਕਰ ਨਹੀਂ ਰਹੇ ਬਾਈ।
ਠੀਕ ਹੈ ਜੀ। ਤੇ ਜੇ ਗੱਲ ਕਰੀਏ ਬਾਈ, ਹੁਣ ਮੱਝਾਂ ਦੀ ਗੱਲ ਕਰ ਲੈਂਦੇ ਆ, ਮੱਝਾਂ ਨਾ ਰੱਖਣ ਦਾ ਕੀ ਕਾਰਨ ਹੈ?
ਹਾਂਜੀ
ਕਿ ਵੈਸੇ ਮਤਲਬ ਵੀ ਇਹਦੇ ਤੇ ਨੌਲੇਜ ਵੱਧ ਹੈ ਜਾਂ ਇਹਦੇ 'ਚ ਬੈਨੀਫਿਟ ਵੱਧ ਹੈ?
ਬਾਈ ਜੀ, ਐਚ ਐਫ ਗਾਂ ਹੈਗੀ ਹੈ ਜਿਹੜੀ, ਇਹ ਦੁੱਧ ਦੇਣ ਵਾਲੀ ਮਸ਼ੀਨ ਆ, ਜਿੰਨਾ ਇਹਨੂੰ ਖਵਾਈ ਜਾਓਗੇ ਉਹਨਾਂ।
ਹੂੰ। ਉਹਨਾਂ ਦੁੱਧ ਦੇਈ ਜਾਊ।